ਹਾਂਜੀ ਬਈ, ਤੇ ਆਪਣਾ ਪੰਜਾਬ ਨਸ਼ਾ ਵੱਲ ਜਾ ਰਿਹਾ ਹਨਾ। ਅਸੀਂ ਇਹਦੇ ਆਧਾਰ ਤੇ ਇੱਕ ਵੀਡੀਓ ਬਣਾਈ ਹੈਗੀ ਹਨਾ, ਵੀ ਅੱਜ ਕੱਲ੍ਹ ਦੇ ਜਵਾਕ ਹਨਾ ਜਿਹੜੇ ਕਿਵੇਂ ਨਸ਼ਿਆਂ ਤੇ ਲੱਗ ਰਿਹਾ ਹਨਾ, ਵੀ ਕੌਣ ਲਾ ਦਿੰਦਾ ਹਨਾ, ਉਹਦੇ ਆਧਾਰ ਤੇ ਵੀਡੀਓ ਬਣਾਈ ਆ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਬੇਨਤੀ ਗੱਲ ਹੈ ਹਨਾ। ਤੇ ਇੱਕ ਲਾਈਕ ਐਂਡ ਸਬਸਕ੍ਰਾਈਬ ਕਰ ਲਿਓ ਯਾਰ, ਬਹੁਤ ਔਖੀ ਤਰੀਕੇ ਨਾਲ ਵੀਡੀਓ ਬਣਾਈ ਆ ਅਸੀਂ, ਠੀਕ ਆ, ਬਹੁਤ ਮਿਹਨਤ ਲੱਗੀ ਆ। ਵੀਡੀਓ ਨੂੰ ਵੀਡੀਓ ਨੂੰ ਪਲੀਜ਼ ਜ਼ਰੂਰ ਪੂਰਾ ਦੇਖਿਓ। ਡੈਡੀ ਡੈਡੀ ਮੈਨੂੰ ਮੋਬਾਈਲ ਦਵਾ ਦੇ ਯਾਰ, ਮੈਂ ਮੋਬਾਈਲ ਲੈਣਾ ਮੈਨੇ।
ਹਾਂ ਹਾਂ, ਉਹ ਮੋਬਾਈਲ ਦਵਾ ਦਾਂਗੇ ਪੁੱਤਰਾ, ਪਹਿਲਾਂ ਪਲੱਸ ਟੂ ਤਾਂ ਪਾਸ ਕਰ ਲਾ।
ਦਵਾ ਦੇ ਯਾਰ, ਐਂ ਕੀ ਹੁੰਦਾਗਾ ਯਾਰ।
ਉਹ ਨਹੀਂ ਪੁੱਤ, ਪਹਿਲਾਂ ਪਲੱਸ ਟੂ ਪਾਸ ਕਰ, ਫੇਰ ਦਵਾਵਾਂਗੇ ਮੋਬਾਈਲ ਤੈਨੂੰ।
ਚੱਲ ਠੀਕ ਆ ਯਾਰ, ਜਦੋਂ ਪਲੱਸ ਟੂ ਪਾਸ ਕਰ ਲਈ ਉਦੋਂ ਉਹ ਕਰੂੰਗਾ।
ਓਕੇ।
ਬਾਬੇ ਮੇਰੇ ਡੈਡੀ ਨੇ ਕਿਹਾ ਸੀਗਾ ਜਦੋਂ ਬਾਰ੍ਹਵੀਂ ਪਾਸ ਕਰ ਲਈ ਨਾ ਉਦੋਂ ਮੋਬਾਈਲ ਦਵਾਊਗਾ। ਹੁਣ ਤਾਂ ਪਾਸ ਵੀ ਹੋ ਗਿਆ, ਹੁਣ ਡੈਡੀ ਕੋਲੇ ਚੱਲਦੇ ਮੋਬਾਈਲ ਲੈ ਕੇ ਆਵਾਂਗੇ। ਵਧੀਆ ਯਾਰ, ਚੱਲ ਚੱਲਦੇ ਆ ਘਰੇ। ਚੱਲ ਯਾਰ ਘਰੇ ਚੱਲਦੇ ਆ, ਚਾਚਾ ਆ ਗਿਆ। ਚਾਚੇ ਨੂੰ ਸ੍ਰੀ ਅਕਾਲ। ਉਹਨੇ ਕਿਹਾ ਚਾਚਾ
ਸਤਿ ਸ਼੍ਰੀ ਅਕਾਲ ਬੇਟਾ ਜੀ, ਆ ਕੀ ਲਈ ਫਿਰਦੇ ਹੋ ਨਾਲ?
ਇਹ ਤਾਂ ਚਾਚਾ ਬਾਰ੍ਹਵੀਂ ਦਾ ਸਰਟੀਫਿਕੇਟ ਸੀ, ਮੈਂ ਪਾਸ ਹੋ ਗਿਆ ਨਾ ਬਾਰ੍ਹਵੀਂ ਚ।
ਅੱਛਾ ਅੱਛਾ, ਬਹੁਤ ਬਹੁਤ ਵਧਾਈਆਂ। ਬਸ ਮਾਂ ਪਿਓ ਦਾ ਨਾਮ ਰੋਸ਼ਨ ਐਂ ਕਰਨਾ ਪੁੱਤ, ਠੀਕ ਆ?
ਕੋਈ ਨਾ ਚਾਚਾ, ਠੀਕ ਆ ਠੀਕ ਆ ਠੀਕ ਆ ਚਾਚੇ, ਠੀਕ ਆ।
ਹਾਂ, ਬਹੁਤ ਬਹੁਤ ਧੰਨਵਾਦ। ਵਧੀਆ ਨਾਮ ਰੋਸ਼ਨ ਮਾਂ ਪਿਓ ਦਾ ਐਂ ਕਰਦੇ ਰਹੋ, ਵਧੀਆ ਪੜ੍ਹਦੇ ਰਹੋ।
ਚੱਲ ਯਾਰ ਘਰੇ ਚੱਲਦਾ, ਡੈਡੀ ਤੋਂ ਮੋਬਾਈਲ ਲਿਆਵਾਂਗੇ ਛੇਤੀ। ਡੈਡੀ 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 ਮੈਂ ਬਾਰ੍ਹਵੀਂ ਪਾਸ ਕਰ ਲਈ ਹੁਣ ਤਾਂ।
ਹਾਂ ਹਾਂ ਪੁੱਤ। ਉਹ ਸ਼ਾਬਾਸ਼ ਏ ਪੁੱਤਰਾ, ਬਹੁਤ ਵਧੀਆ ਕੀਤਾ, ਸ਼ਾਬਾਸ਼ ਏ।
ਡੈਡੀ ਹੁਣ ਤਾਂ ਮੋਬਾਈਲ ਦਵਾ ਲਿਆ ਯਾਰ, ਤੂੰ ਕਿਹਾ ਸੀ।
ਉਹ ਮੋਬਾਈਲ ਦਵਾ ਕੇ ਲਿਆਵਾਂਗੇ ਅੱਜ ਤੈਨੂੰ, ਸ਼ਾਮ ਨੂੰ ਦਵਾ ਲਿਆਵਾਂਗੇ ਤੈਨੂੰ।
ਠੀਕ ਆ ਡੈਡੀ, ਤੂੰ ਬਾਗ ਜੀ ਫਿਰ ਯਾਰ, ਮੈਂ ਕੰਮ ਆ, ਠੀਕ ਆ ਮੈਨੂੰ।
ਠੀਕ ਠੀਕ। ਉਹ ਸਤਨਾਮ ਪੁੱਤ, ਉਹ ਪਲਾਸ ਦਿਓ ਇੱਥੋਂ।
ਚੰਗਾ।
ਆਇਆ ਡੈਡੀ, ਆ ਲਓ।
ਲਿਆਓ। ਠੀਕ।
ਕੀ ਕਹਿੰਦਾ ਸੀ ਕਰਨ?
ਕਰਨ ਤਾਂ ਪੁੱਤ ਮੋਬਾਈਲ ਨੂੰ ਕਹਿ ਰਿਹਾ ਹੈਗਾ ਵੀ ਮੋਬਾਈਲ ਲੈਣਾਗਾ।
ਮੈਂ ਤੁਹਾਨੂੰ ਡੈਡੀ ਇੱਕ ਗੱਲ ਕਹਿ ਦਿੰਦਾ, ਉਹਨੂੰ ਮੋਬਾਈਲ ਨਾ ਦਵਾਓ ਹਲੇ, ਉਹ ਕਿਉਂ ਉਹਨੂੰ ਪੜ੍ਹ ਲੈਣ ਦਿਓ, ਨਹੀਂ ਤਾਂ ਉਹ ਮੋਬਾਈਲ ਲੈ ਕੇ ਵਿਗੜ ਜੂਗਾ।
ਉਹ ਨਹੀਂ ਪੁੱਤ, ਉਹਨੇ ਪਲੱਸ ਟੂ ਪਾਸ ਕਰ ਲਈ, ਮੈਂ ਵਾਅਦਾ ਕੀਤਾ ਸੀ ਉਹਦੇ ਨਾਲ।
ਆਪਾਂ ਉਹਨੂੰ ਹਲੇ ਅੱਗੇ ਹੋਰ ਪੜਾਉਣਾ, ਹਲੇ ਉਹ ਵਿਗੜ ਜੂਗਾ ਜੇ ਮੋਬਾਈਲ ਦਵਾਤਾ ਉਹਨੂੰ।
ਉਹ ਨਹੀਂ ਪੁੱਤ, ਜੇ ਨਾ ਦਵਾਇਆ ਫੇਰ ਵੀ ਵਿਗੜ ਜੂਗਾ।
ਚਲੋ ਤੁਹਾਡੀ ਮਰਜ਼ੀ।
ਅੱਜ ਤਾਂ ਥੱਕ ਗਏ, ਬੜਾ ਕੰਮ ਸੀ ਯਾਰ। ਜਵਾਕ ਦੇ ਵਾਸਤੇ ਮੋਬਾਈਲ ਵੀ ਲਿਆਂਦਾ। ਚੱਲ ਸ਼ੁਕਰ ਆ ਪਰਮਾਤਮਾ ਦੇ, ਪੈਸੇ ਜੁੜ ਗਏ। ਕਰਨੀ, ਉਹ ਪਾਣੀ ਦਾ ਗਲਾਸ ਲਿਆ ਪੁੱਤ ਤੇਰੇ ਵਾਸਤੇ ਮੈਂ।
ਹਾਂ ਡੈਡੀ। ਲੈ ਡੈਡੀ ਮੇਰੇ ਖਾਤਰ ਮੋਬਾਈਲ ਆ।
ਹਾਂ, ਮੋਬਾਈਲ ਲਿਆਂਦਾ ਪੁੱਤ ਤੇਰੇ।
ਦੇਖਾਂ ਯਾਰ, ਵਾਹ ਡੈਡੀ ਯਾਰ, ਉਹ ਆਈ ਇਹ ਤਾਂ ਓਪੋ ਦਾ ਆ। ਕਿੰਨੇ ਦਾ ਲਿਆ ਡੈਡੀ ਇਹ?
ਇਹ ਵੀਹ ਹਜ਼ਾਰ ਰੁਪਏ ਦਾ ਲਿਆਂਦਾ ਪੁੱਤ।
ਉਹ ਡੈਡੀ ਸ਼ਾਬਾਸ਼ ਯਾਰ, ਧੰਨਵਾਦ ਯਾਰ।
ਉਹ ਕੋਈ ਨਾ, ਕੋਈ ਨਾ।
ਪਾਣੀ ਲੈ ਕੇ ਦਿੰਦਾ ਯਾਰ ਤੈਨੂੰ ਮੈਂ।
ਕਿੱਧਰ ਗਿਆ ਜਵਾਕ ਯਾਰ? ਪਾਣੀ ਨੂੰ ਆਖਿਆ ਸੀ, ਇਹ ਮੋਬਾਈਲ ਲੈ ਕੇ ਪਤਾ ਨਹੀਂ ਕਿੱਧਰ ਖਿਸਕ ਗਿਆ। ਉਹ ਪੁੱਤ ਸਤਨਾਮ ਓਏ, ਉਹ ਪਾਣੀ ਲਿਆ ਕੇ ਦੇ ਯਾਰ, ਉਹਦਾ ਪਤਾ ਨਹੀਂ ਕਿੱਧਰ ਖਿਸਕ ਗਿਆ ਮੋਬਾਈਲ ਲੈ ਕੇ।
ਹਾਂਜੀ ਡੈਡੀ। ਆਇਆ ਡੈਡੀ, ਆਇਆ,
ਅੱਜ ਹੀ ਮੋਬਾਈਲ ਲੈ ਕੇ ਦਿੱਤਾ ਸੀ ਇਹਨੂੰ ਨਵਾਂ, ਪਤਾ ਨਹੀਂ ਕਿੱਧਰ ਖਿਸਕ ਗਿਆ।
ਆ ਗਿਆ। ਆ ਲਓ ਡੈਡੀ।
ਲੈ, ਧੰਨਵਾਦ ਪੁੱਤ ਬਹੁਤ ਬਹੁਤ।
ਕਿੱਧਰ ਗਿਆ ਉਹ?
ਪਤਾ ਨਹੀਂ ਮੋਬਾਈਲ ਲਿਆਂਦਾ ਸੀਗਾ, ਲੈ ਕੇ ਗਿਆ ਪਤਾ ਨਹੀਂ ਕਿੱਧਰ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਉਹਨੂੰ ਮੋਬਾਈਲ ਨਾ ਦਵਾਓ, ਉਹਨੇ ਤੁਹਾਡੀ ਇੱਕ ਗੱਲ ਨਹੀਂ ਸੁਣਨੀ।
ਉਹ ਨਹੀਂ ਪੁੱਤ, ਕੋਈ ਨਾ, ਇਹਦੇ ਨਾਲ ਖੁਸ਼ ਹੋ ਗਿਆ ਜਵਾਕ, ਪਲੱਸ ਟੂ ਵਧੀਆ ਨੰਬਰਾਂ 'ਚ ਕਰ ਗਿਆ ਪਾਸ, ਉਹ ਕਿਸੇ ਨੌਕਰੀ ਤੇ ਲੱਗ ਜੂਗਾ।
ਤੁਹਾਡੀ ਵੀ ਗੱਲ ਠੀਕ ਹੈ।
ਚਲੋ।
ਚੱਲ ਸ਼ੁਕਰ ਆ ਬਾਬੇ ਮੈਂ ਇੱਧਰ ਆ ਗਿਆ। ਡੈਡੀ ਨੇ ਪਾਣੀ ਨੂੰ ਆਖਿਆ ਸੀ, ਉਹਨੂੰ ਕਿਹਾ ਪਾਣੀ ਨੂੰ ਦੱਸ ਯਾਰ। ਭੈਣ ਚੋਦ ਮੋਬਾਈਲ ਮਿਲ ਗਿਆ ਆਪਾਂ ਨੂੰ ਵਧੀਆ ਨਵਾਂ ਬ੍ਰਾਂਡ ਨਿਊ, ਇਹ ਤੇ ਗੇਮ ਖੇਡਾਂਗੇ, ਗੇਮ ਗੂਮ ਡਾਊਨਲੋਡ ਕਰ ਲਾਂਗੇ। ਨਹੀਂ ਤਾਂ ਉੱਥੇ ਹੀ ਡੈਡੀ ਨੇ ਮੈਨੂੰ ਕੰਮ ਲਾਈ ਰੱਖਣਾ ਸੀਗਾ। ਨਹੀਂ ਤਾਂ ਮੰਮੀ ਨੂੰ ਮੋਬਾਈਲ ਦਿਖਾ ਦੂੰਗਾ ਹਨਾ, ਲੈ ਉੱਥੇ ਬੈਠ ਕੇ ਵਧੀਆ ਗੇਮ ਤੇ ਬੈਠ ਕੇ ਗੇਮ ਖੇਡ ਦੂੰਗਾ। ਮੰਮੀ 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 ਮੰਮੀ, ਆਹ ਦੇਖ ਮੈਨੂੰ ਡੈਡੀ ਨੇ ਨਵਾਂ ਮੋਬਾਈਲ ਦਵਾਇਆ ਗਾ, ਆਹ ਦੇਖ।
ਚੰਗਾ ਪੁੱਤ, ਮੋਬਾਈਲ ਤਾਂ ਲੈ ਲਿਆ, ਮੈਂ ਤੇਰੇ ਡੈਡੀ ਨੂੰ ਰੋਟੀ ਫੜਾ ਪੈਸੇ ਦੇ।
ਰੋਟੀ ਮੈਂ ਕੋਈ ਨਾ ਬਾਅਦ ਚ ਫੜਾਉਂਗਾ, ਮੈਂ ਤਾਂ ਗੇਮ ਖੇਡਦਾ ਮੋਬਾਈਲ ਤੇ, ਹੁਣ ਨਵਾਂ ਮੋਬਾਈਲ ਮਿਲ ਗਿਆ, ਮੈਂ ਤਾਂ ਗੇਮ ਖੇਡੂੰਗਾ ਹੁਣ।
ਇਹ ਨਹੀਂ ਆਖੇ ਲੱਗਦਾ ਹੁਣ। ਕਹਿੰਦਾ ਮੋਬਾਈਲ ਮਿਲ ਗਿਆ।
ਚੱਲ ਬਾਬੇ ਮੋਬਾਈਲ ਵਧੀਆ ਮਿਲ ਗਿਆ, ਹੁਣ ਬੈਠ ਕੇ ਇੱਥੇ ਗੇਮ ਖੇਡਦੇ ਆਂਗੇ। ਪਹਿਲਾਂ ਇਹਦੇ ਆਈਡੀਆਂ ਊੜੀਆਂ ਬਣਾ ਲਈ ਨਾ ਪਲੇ ਬਲੂ ਸਟੋਰ ਦੀ, ਫਿਰ ਇਹਤੇ ਬੈਠ ਕੇ ਗੇਮ ਖੇਡਦੇ ਆਂਗੇ ਨਜ਼ਾਰਿਆਂ ਨਾਲ। ਹੁਣ ਤਾਂ ਸਾਰੀ ਰਾਤ ਗੇਮ ਖੇਡਾਂਗੇ, ਰੋਟੀ ਰੋਟੀ ਨੂੰ ਕੀ ਹੋਇਆਗਾ, ਸਾਰੀ ਰਾਤ ਗੇਮ ਖੇਡਾਂਗੇ। ਪਹਿਲਾਂ ਇਹਦੀ ਆਈਡੀ ਊੜੀ ਬਣਾ ਲਈਏ ਵਧੀਆ। ਬਾਬਾ ਘੰਟੇ ਇੱਕ ਘੰਟੇ ਬਾਅਦ ਮੈਂ ਸ਼ੁਕਰਾ ਮਸਾਂ ਆਈਡੀ ਬਣਾਉਂਗਾ। ਹੁਣ PUBG download ਕਰ ਲਈ ਨਾ, ਹੁਣ PUBG ਵਧੀਆ ਖੇਡਾਂਗੇ ਤੇ ਡਾਊਨਲੋਡ ਕਰ ਲਈ ਸ਼ੁਕਰ ਆ। ਚਲ ਹੁਣ ਗੇਮ ਖੇਡਦੇ ਆ ਤੇ ਵਧੀਆ। ਮਾਰਦਾ ਮਾਰਦਾ ਉਹ ਯਾਰ ਤੂੰ ਤਾਂ ਰਿਵਾਈਵ ਕਰ ਦੇ ਮੈਨੂੰ।
ਕਰਨੀ ਰੋਟੀ ਖਾ ਲਾ।
ਹਾਂ ਹਾਮੀ, ਉਹ ਮੈਂ ਨਹੀਂ ਖਾਂਦਾ ਯਾਰ।
ਤੂੰ ਤਾਂ ਮੋਬਾਈਲ ਹੀ ਖਾਈ।
ਉਹ ਮੈਂ ਵਾਲੀ ਗੱਲ ਨੂੰ ਵੱਡੇ ਨੂੰ ਦੇ ਦੇ ਰੋਟੀ ਯਾਰ, ਮੈਂ ਨਹੀਂ ਖਾਂਦਾ ਹਜੇ।
ਕੋਈ ਨਾ, ਤੂੰ ਮੋਬਾਈਲ ਹੀ ਖਾ।
ਠੀਕ ਆ। ਉਹ ਮਾਰ ਮਾਰ ਚੱਲ, ਮਾਰ ਮਾਰ ਬੰਦੇ। ਹਾਂ ਠੀਕ ਆ ਠੀਕ ਆ, ਵੈਰੀ ਗੁੱਡ ਵੈਰੀ ਗੁੱਡ।
ਆ ਕੀ ਯਾਰ, ਅੱਜ ਕੱਲ੍ਹ ਦੀ ਖਬਰਾਂ 'ਚ ਆਈ ਜਾਂਦਾ, ਨੌਜਵਾਨ ਪੀੜ੍ਹੀ ਕਿੱਧਰ ਨਸ਼ਿਆਂ 'ਚ ਤੁਰੀ ਫਿਰਦੀ ਹੈ ਯਾਰ। ਦੇਖ ਲੈ, ਛੋਟੇ ਛੋਟੇ ਉਮਰਾਂ ਵਾਲੇ ਜਵਾਕ ਲੱਗੇ ਪਏ ਨੇ ਨਜ਼ਰਾਂ ਖਬਰਾਂ, ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ। ਆਹ ਫੋਨ ਕਿਹਦਾ ਆ ਗਿਆ ਯਾਰ? ਕਿਸ਼ਤ ਵਾਲਿਆਂ ਦਾ। ਹੈਲੋ, ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ, ਮੈਨੂੰ ਯਾਦ ਆ ਜੀ, ਕੋਈ ਨਾ ਮੈਂ ਸ਼ਾਮ ਤੱਕ ਕਰ ਦੂੰਗਾ ਵੀ, ਸ਼ਾਮ ਤੱਕ ਕਹਿੰਦਾ ਟਾਈਮ ਦੇ ਦਿਓ ਜੀ। ਠੀਕ ਹੈ ਜੀ, ਠੀਕ ਹੈ ਜੀ। ਯਾਰ ਕਿਸ਼ਤ ਭਰਨੀ ਆ, ਚੱਲ ਕੱਲ੍ਹ ਨੂੰ ਭੇਜ ਦਿੰਦਾ ਉੱਧਰਲੇ ਘਰੇ ਭਾਬੀ ਕੋਲ, ਉਹ ਫੜ ਲਿਆਊਗਾ ਪੈਸੇ। ਉਹ ਕਰਨਾ ਉਹ ਕਰਨਾ ਉਹ ਯਾਰ ਕਿਸ਼ਤ ਵਾਲਾ ਦਾ ਫੋਨ ਆਇਆ ਯਾਰ, ਕੀ ਕਹਿੰਦਾ ਕਿਸ਼ਤ ਭਰਨੀ ਆ, ਐਂ ਕਰ ਤੂੰ ਭਾਬੀ ਕੋਲ ਜਾ ਤੇ ਪੈਸੇ ਫੜ ਕੇ ਲਿਆ।
ਚੱਲ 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 ਮਾਰ। ਹਾਂ ਹਾਂ ਬਾਈ। ਉਹ ਯਾਰ ਬਾਈ ਮੈਂ ਨਹੀਂ ਆਉਂਦਾ, ਮੇਰਾ ਮੈਚ ਲੱਗਾ ਪਿਆ ਯਾਰ ਗੇਮ ਦਾ, ਮੈਂ ਆਪ ਦੂੰ।
ਉਹ ਜਾ ਯਾਰ, ਕਿਸ਼ਤ ਵਾਲਾ ਦਾ ਫੋਨ ਆਈ ਜਾਂਦਾ, ਸ਼ਾਮ ਤੱਕ ਟਾਈਮ ਦਿੱਤਾ ਉਹਨਾਂ ਨੇ।
ਉਹ ਮੈਂ ਤੂੰ ਮੁੱਥੋਂ ਨਹੀਂ ਜਾਈਦਾ ਬਾਈ ਯਾਰ, ਮੈਂ ਨਹੀਂ ਜਾਂਦਾ।
ਉਹ ਜਾ ਯਾਰ, ਮੈਂ ਤੇਰੇ ਲਪੇੜਾ ਮਾਰੂ, ਚੱਲ ਚੱਲ ਪੈਸੇ ਫੜ ਕੇ ਲੈ ਗਿਆ,
ਉਹ ਯਾਰ ਬਾਈ ਲੈ ਯਾਰ, ਉਹ ਯਾਰ ਮੈਥੋਂ ਨਹੀਂ ਜਾਈਦਾ ਯਾਰ।
ਚੱਲ।
ਬਸ ਇੰਨਾ ਹੋ ਗਿਆ, ਠੀਕ ਹੈ।
ਹੂੰ।
ਚੱਲ ਚੱਲ, ਮਾਰ ਮਾਰ ਮਾਰ।
ਉਹ ਗੇਮ 'ਚ ਹੀ ਨਾ ਲੱਗਾ ਰਹੀਂ, ਪੈਸੇ ਫੜ ਲਈ, ਜਲਦੀ ਮੁੜਨਾ ਹੈ।
ਕੋਈ ਨਾ ਯਾਰ, ਫੜ ਲਿਆਉਂਗਾ।
ਜਲਦੀ ਆ ਜੀ।
ਕੋਈ ਨਾ, ਕੋਈ ਨਾ। ਚੱਲ ਚੱਲ ਚੱਲ, ਹਾਂ ਹਾਂ, ਸਾਡਾ ਮਾਰ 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 ਮਾਰ, ਚੱਲ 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 ਚੱਲ, ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਵੈਰੀ ਗੁੱਡ। ਤੂੰ ਤਾਂ ਮੇਰਾ ਵੱਡਾ ਭਾਈ ਨਹੀਂ ਟਿਕਦਾ ਯਾਰ, ਸਾਲਾ ਉਹੀ ਉਹ ਕਰੀ ਜਾਂਦਾ ਵਾ, ਇੱਥੇ ਬੈਠ ਕੇ ਗੇਮ ਖੇਡਦਾ। ਮੈਥੋਂ ਨਹੀਂ ਜਾਈਦਾ ਗਾ ਕਿਸੇ ਕਿਸ਼ਤਾਂ ਵਾਲੇ ਦੇ। ਹਾਂ ਹਾਂ, ਠੀਕ ਹੈ, ਠੀਕ ਆ, ਮਾਰ ਬਾਬੇ ਬਾਬੇ, ਠੀਕ ਆ, ਠੀਕ ਆ, ਠੀਕ ਆ, ਹੈੱਡ।
ਯਾਰ ਆਹ ਬਾਜਾਂ ਜੀਆਂ ਕਾਹਦੀਆਂ ਆ ਰਹੀਆਂ? ਕਰਨ ਗਿਆ ਵੀ ਹੈ ਕਿ ਨਹੀਂ? ਦੇਖਾਂ ਤਾਂ। ਉਹ ਤੂੰ ਗਿਆ ਨਹੀਂ ਓਏ? ਤੈਨੂੰ ਕੀ ਕੱਖਾ ਸੀ ਮੈਂ?
ਚੱਲ ਬਾਬਾ, ਹੈੱਡ ਸ਼ਾਟ ਮਾਰ। ਹਾਂ ਹਾਂ, ਠੀਕ ਖੇਡੀ ਜਾਂਦਾ ਤੂੰ।
ਉਹ ਤੂੰ ਗਿਆ ਨਹੀਂ ਹਲੇ ਓਏ? ਤੈਨੂੰ ਕਾਹਦੇ ਵਾਸਤੇ ਭੇਜਿਆ ਓਏ?
ਉਹ ਬਾਈ ਉਹ ਮੈਂ ਨਹੀਂ ਆਉਂਦਾ ਯਾਰ, ਮੈਥੋਂ ਨਹੀਂ ਜਾਈਦਾ।
ਚੱਲ ਯਾਰ, ਫੜ ਕੇ ਲੈ ਯਾਰ, ਸ਼ਾਮ ਤੱਕ ਦਾ ਟਾਈਮ ਦਿੱਤਾ ਨਾ, ਚੱਲ।
ਕੋਈ ਨਾ ਯਾਰ।
ਛੇਤੀ ਮੁੜ ਕੇ ਆਈ ਨਾਲੇ।
ਮੈਂ ਵਗ ਜੂੰ, ਕੋਈ ਨਾ।
ਆ ਛੱਡ ਦੇ ਮੋਬਾਈਲ ਦਾ ਖੜਾ।
ਕੋਈ ਨਾ, ਵਗ ਜੂੰ ਯਾਰ, ਆਪੀ ਵਗ ਜੂੰ। ਚੱਲ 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 ਬਾਬੇ, ਰਿਵਾਈਵ ਕਰ ਮੈਨੂੰ। ਉਹ ਮੈਨੂੰ ਵੀ ਕਰਦੇ, ਤੁਸੀਂ ਕੱਲੀ ਖੇਡੀ ਜਾਂਦੇ ਹੋ, ਦਵਾ ਦਵ ਰਿਵਾਈਵ ਕਰ ਦੋ ਯਾਰ, ਕੱਲੀ ਜਣੀ ਖੇਡੀ ਜਾਂਦੇ ਹੋਗੇ। ਹਾਂ ਹਾਂ, ਕਰ ਕਰ, ਮੈਨੂੰ ਵੀ ਰਿਵਾਈਵ ਕਰ। ਓ ਯਾਰ, ਤੁਸੀਂ ਮੈਨੂੰ ਨਹੀਂ ਰਿਵਾਈਵ ਕਰਦੇ ਹੁੰਦੇ ਗੇ, ਆਪ ਹੀ ਬੜੇ ਵੱਡੇ ਉਹ ਬਣ ਜਾਂਦੇ ਹੋ ਪਲੇਅਰ। ਹੈੱਡ ਸ਼ਾਟ ਦਾ ਪਲੇਅਰ ਮੈਂ ਤਗੜਾ ਖੇਡਦਾਗਾ। ਆ ਸੰਜੂ ਲੀਜਾ ਵੀ ਊਈਂ ਮਾਰੀ ਜਾਂਦਾ ਰਹਿੰਦਾਗਾ। ਚੱਲ ਹਾਂ ਹਾਂ, ਠੀਕ ਆ, ਠੀਕ ਆ, ਮੈਡੀਕਿਟ ਲਾ ਲਾ ਮੈਂ, ਇੱਕ ਮਿੰਟ ਰੁਕ ਜਾ, ਰੁਕ ਜਾ, ਹੈੱਡ ਸ਼ਾਟ ਮਾਰ ਪਹਿਲਾਂ। ਬਸ ਭੈਣ ਚੋਦਾ, ਪਿੱਛੇ ਆ ਬੰਦਾ, ਮਾਰ ਯਾਰ ਉਹਨੂੰ ਛੇਤੀ। ਮੇਰਾ ਸਾਲਾ, ਓਏ ਯਾਰ ਮਾਰ ਦੇ। ਚੱਲ ਚੱਲ ਚੱਲ, ਹਾਂ ਚੱਲ, ਮੈਡੀਕਿਟ ਲਾ ਲਾ, ਮੈਡੀਕਿਟ ਲਾ ਲਾ, ਵੈਰੀ ਗੁੱਡ, ਵੈਰੀ ਗੁੱਡ। ਉਹ ਲਾ ਲਾ ਯਾਰ, ਮੈਂ ਵੀ ਕਹੋ ਕਰ ਮਰਵਾ ਦੇਗਾ ਤੂੰ। ਚੱਲ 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 ਚੱਲ, ਹਾਂ ਹੈਡ- ਹਾਂ, ਐ ਬੰਦਾ ਫਿਰ ਹੈੱਡ ਸ਼ਾਟ ਤੂੰ ਘੈਂਟ ਦਵਾ ਡੈਡੀ ਨੇ। ਚੱਲ ਚੱਲ ਚੱਲ, ਹਾਂ, ਓਏ ਪਿੱਛੇ ਆ ਬੰਦਾ, ਚੱਲ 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 ਚੱਲ। ਓਏ ਯਾਰ ਮਾਰਨਾ, ਮੈਡੀਕਿਟ ਲਾ ਲਾ ਯਾਰ, ਦਵਾ ਦਵਾ ਲਾ ਲਾ। ਹਾਂ ਹਾਂ, ਤੂੰ ਮਾਰ ਲਾ ਭਰਾਵਾ, ਮੈਂ ਵੀ ਗੱਡੀ ਨਾਗਾ। ਚੱਲ ਚੱਲ ਚੱਲ, ਹਾਂ ਹਾਂ ਹਾਂ, ਮਾਰ ਮਾਰ, ਜਲਦੀ ਮਾਰ ਯਾਰ। ਓਹੋ ਯਾਰ, ਹਰਵਾਤਾ। ਆ ਗਏ ਘਰੇ? ਓਹੋ ਯਾਰ, ਮੈਂ ਕੀ ਕਰਨਾ ਸੀ, ਮੇਰੇ ਤਾਂ ਇਹ ਵੀ ਯਾਦ ਨਹੀਂ ਹੈਗੀ ਗੱਲ। ਚੱਲ ਬੈਠ ਜਾਂਦੇ ਆ, ਆ ਗਈ ਵੱਡੀ ਨਹੀਂ ਹੈਗੀ ਆ ਭਾਬੀ ਜੀ। ਭਾਬੀ।
ਹਾਂ ਪੁੱਤ, ਕਿਵੇਂ ਆਇਆ ਸੀ?
ਚੱਲ ਚੱਲ, ਹਾਂ ਭਾਬੀ, ਪਤਾ ਨਹੀਂ, ਮੇਰੇ ਤਾਂ ਆਪ ਨਹੀਂ ਯਾਦ ਹੈਗੀ, ਪਤਾ ਨਹੀਂ ਵੀ ਆ ਗਿਆ ਸ਼ਾਇਦ ਮੈਂ।
ਸਾਰਾ ਦਿਨ ਫੋਨ 'ਚ ਵੜਿਆ ਰਹਿਣਾ ਹੈਗਾ, ਗੇਮ 'ਚ ਵੜਿਆ ਰਹਿਣਾ ਹੈਗਾ।
ਚੱਲ ਚੱਲ,
ਸਾਧਨਾ ਨੇ ਫੋਨ ਕੀਤਾ ਸੀ ਮੈਨੂੰ ਪੈਸਿਆਂ ਨੂੰ ਕਿਸ਼ਤ ਵਾਸਤੇ।
ਪਤਾ ਨਹੀਂ ਲੱਗਿਆ ਭਾਬੀ, ਮੈਂ ਭੁੱਲ ਗਿਆ ਗੇਮ ਦੇ ਚੱਕਰ 'ਚ।
ਲੈ ਫੜ।
ਚੱਲ ਚੱਲ, ਚੰਗਾ ਭਾਬੀ, ਚੱਲ ਯਾਰ, ਚੱਲ ਚੱਲ ਚੱਲ, ਸਾਰੀ ਤਰ੍ਹਾਂ ਮਿਲ ਜੂ। ਚੱਲ।
ਇਹ ਕਰਨ ਨੂੰ ਭੇਜਣ ਨੂੰ ਇੰਨਾ ਟਾਈਮ ਹੋ ਗਿਆ, ਆਇਆ ਕਿਉਂ ਨਹੀਂ ਇਹ? ਖੜ ਜਾ, ਭਾਬੀ ਨੂੰ ਫੋਨ ਲਾਉਣਾ।
ਫੋਨ ਇਹ ਕਿਹਦਾ ਵੱਜ ਗਿਆ?
ਹੈਲੋ।
ਹੈਲੋ ਭਾਬੀ।
ਹਾਂ ਪੁੱਤ।
ਕਰਨ ਤੁਹਾਡੇ ਘਰੇ ਆਇਆ?
ਹਾਂ।
ਇਹਨੂੰ ਮੈਂ ਪੈਸੇ ਲੈਣ ਭੇਜਿਆ ਸੀ, ਆਇਆ ਨਹੀਂ ਹਲੇ ਤੱਕ।
ਇਹ ਤਾਂ ਬੋ- ਬੈਠਾ, ਪੈਸੇ ਤਾਂ ਮੈਂ ਫੜਾ ਤੇ ਤਾਂ ਗੇਮ 'ਚ ਹੀ ਵੜਿਆ ਰਿਹਾ ਆ ਕੇ ਵੀ। ਇਹ ਤਾਂ ਤੂੰ ਫੋਨ ਲਾਤਾ, ਮੈਨੂੰ ਯਾਦ ਕਰਾ ਤੇ ਫੜਾ ਤੇ ਇਹਨੂੰ ਮੈਂ।
ਇਹਨੂੰ ਘਰੇ ਭੇਜ ਦਿਓ, ਕਿਸ਼ਤ ਭਰਨੀ ਆ।
ਠੀਕ ਹੈ, ਠੀਕ ਹੈ।
ਠੀਕ ਹੈ।
ਓਕੇ। ਕਿੱਧਰ ਭੱਗ ਗਿਆ? ਬਾਹਰ ਚ ਦੇਖਾਂ ਨਾ। ਫੋਨ ਤੇ ਫੋਨ ਕਰੀ ਜਾਂਦੀ ਉਹਦੀ ਮਾਂ, ਹਜੇ ਤੱਕ ਨਹੀਂ ਆਇਆ ਯਾਰ।
ਚੱਲ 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 ਪਿਆ ਮੈਚ ਹਾਂ ਭਾਬੀ, ਕੀ ਫੋਨ ਆਈ ਜਾਂਦਾ ਬਾਈ ਦਾ?
ਨਾ ਇੱਥੇ ਖੜਾ ਗੇਮ ਖੇਡੀ ਜਾਂਦਾ ਗਾ, ਘਰੇ ਵਗ ਜਾ। ਹੋਰ ਹੁਣ ਕਿਸ਼ਤ ਭਰਨੀ ਉਹਨਾਂ ਨੇ।
ਚੱਲ ਜਾਨਾ ਭਾਬੀ, ਜਾਨਾ।
ਹੋਰ ਹੁਣ ਗੇਮ 'ਚ ਹੀ ਵੜਿਆ ਰਹਿਣਾ ਚੌਵੀ ਘੰਟੇ।
ਚੱਲ ਚੱਲ ਬੰਦਾ ਮਾਰ ਦੇ। ਹਾਂ ਹਾਂ, ਮਾਰਤਾ। ਚੱਲ ਚੱਲ, ਹਾਂ, ਉਹ ਉਰੇ ਬੰਨਿਆ ਯਾਰ। ਚੱਲ ਚੱਲ, ਹਾਂ ਹਾਂ ਹਾਂ, ਚੱਲ। ਓਏ ਆ ਮੰਮੀ ਕਿਧਰੋਂ ਫੋਨ ਲਾਈ ਜਾਂਦੀ ਆ। ਪਹਿਲਾਂ ਭਾਬੀ ਨੂੰ ਕਹਿਤਾ ਮੰਮੀ ਨੇ ਵੀ ਛੇਤੀ ਆ ਜਾ। ਹੁਣ ਹੁਣ ਉਹ ਲੈ ਬਾਈ ਦਾ ਵੀ ਫੋਨ ਆ ਗਿਆ ਵਿੱਚ ਹੀ ਨਾਲ ਹੀ। ਮੈਂ ਨਹੀਂ ਚੱਕਦਾ ਯਾਰ, ਮੈਂ ਤਾਂ ਗੇਮ ਖੇਡੂੰਗਾ। ਚੱਲ ਚੱਲ ਚੱਲ, ਮਾਰ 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 ਬੰਦੇ। ਹਾਂ ਹਾਂ, ਠੀਕ ਆ ਠੀਕ ਆ ਠੀਕ ਆ, ਚੱਲ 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 ਚੱਲ, ਹਾਂ ਹਾਂ, ਠੀਕ ਆ ਠੀਕ ਆ ਠੀਕ ਆ, ਚੱਲ ਬਸ।
ਯਾਰ ਭਾਬੀ ਨੂੰ ਵੀ ਕਹੇ ਨੂੰ ਇੰਨਾ ਟਾਈਮ ਹੋ ਗਿਆ ਯਾਰ, ਆਇਆ ਹੈ ਨਹੀਂ ਹਲੇ ਤੱਕ। ਚੱਲ ਮੈਂ ਆਪ ਹੀ ਦੇਖ ਕੇ ਆਉਣਾ, ਇਹ ਨਹੀਂ ਪਤਾ ਗੇਮ ਖੇਡਦੇ ਖੇਡਦੇ ਕਿੱਥੇ ਰਾਹ 'ਚ ਬਹਿ ਗਿਆ ਹੋਵੇ ਇਹ। ਕਿੱਥੇ ਰਹਿ ਗਿਆ ਇਹ ਕੰਜਰ ਦਾ, ਕਿਸ਼ਤਾਂ ਤੋਂ ਬਾਹਲੀਆਂ ਗਾਲਾਂ ਪਊ ਇਹ।
ਚੱਲ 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 ਚੱਲ, ਹਾਂ ਹਾਂ, ਪਿੱਛੇ ਪਿੱਛੇ ਆ, ਪਿੱਛੇ ਆ ਬੰਦਾ। ਹਾਂ ਹਾਂ, ਚੱਲ ਚੱਲ।
ਨਾ ਤੈਨੂੰ ਮੈਂ ਕੀ ਕੰਮ ਭੇਜਿਆ ਸੀ ਓਏ?
ਉਹ ਬਾਈ ਯਾਰ, ਮੈਂ ਗੇਮ ਖੇਡੀ ਜਾਂਦਾ ਯਾਰ, ਕੰਮ ਦਾ ਹੋ ਗਿਆ ਯਾਰ।
ਕਿਸ਼ਤ ਵਾਲੇ ਘਰੇ ਆਏ ਖੜੇ ਆ।
ਉਹ ਲੈ ਯਾਰ, ਆਹ ਫੜ ਯਾਰ ਆਪਦੇ ਪੈਸੇ, ਮੈਥੋਂ ਮੁੱਥੋਂ ਨਹੀਂ ਚਾਹੀਦਾ ਯਾਰ। ਉਹ ਚੱਲ ਚੱਲ ਚੱਲ, ਉਹ ਚੱਲ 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 ਯਾਰ, ਚੱਲ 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 ਚੱਲ, ਮੈਂ ਮੈਂ ਨਹੀਂ ਆਉਂਦਾ ਯਾਰ।
ਕਾਮਲਾ, ਤੇਰੇ ਫੋਨ ਨੇ ਤੈਨੂੰ ਪੱਟ ਲਿਆ, ਇਹ ਨਹੀਂ ਤੈਨੂੰ ਕੁਛ ਵੰਡ ਦਿੰਦਾ। ਚੱਲ ਘਰੇ ਚੱਲ, ਚੱਲ ਘਰੇ ਚੱਲ, ਚੱਲ ਕੱਟ ਇਹਨੂੰ ਫੋਨ,
ਯਾਰ ਬਾਈ
ਕੱਟ ਇਹਨੂੰ, ਕੱਟ।
ਨਹੀਂ ਯਾਰ,
ਫੋਨ ਨੇ ਪੱਟ ਲਿਆ ਤੇਰੇ ਪਿਓ ਨੇ, ਤੈਨੂੰ ਗਲਤੀ ਦਵਾਤਾ ਫੋਨ। ਡੈਡੀ ਨੂੰ ਮੈਂ ਕਹਿਣਾ ਜਾ ਕੇ
ਚੱਲ ਚੱਲ ਯਾਰ, ਯਾਰ ਫਿਰ ਫੋਨ ਤਾਂ ਦੇ ਦੇ ਯਾਰ। ਉਹ ਫੋਨ
ਹੁਣ ਤੈਨੂੰ ਖੜ ਜਾ, ਤੈਨੂੰ ਡੈਡੀ ਨੂੰ ਦੱਸੂ ਫੇਰ ਮਿਲੂ ਤੈਨੂੰ।
ਉਹ ਯਾਰ ਨਾ ਯਾਰ, ਐਂ ਕਿਉਂ ਕਰਦਾ ਚੱਲ।
ਇਹਨੂੰ ਕੀ ਹੋ ਗਿਆ, ਇਹ ਕਿਵੇਂ ਬੰਦ ਹੋ ਗਿਆ?
ਬਾਈ ਇਹਨੂੰ ਕੀ ਹੋ ਗਿਆ ਯਾਰ? ਉਹਨੇ ਮੋਬਾਈਲ ਹੀ ਦੇ ਦੇ।
ਉਹ ਖੜ ਜਾ ਯਾਰ, ਇੱਕ ਮਿੰਟ ਦੇਖ ਤਾਂ ਲੈਣ ਦੇ। ਮੈਨੂੰ ਤਾਂ ਲੱਗਦਾ ਤੇਲ ਮੁੱਕ ਗਿਆ ਯਾਰ।
ਉਹ ਯਾਰ ਬਾਈ, ਉਹਨੇ ਮੋਬਾਈਲ ਦੇ ਦੇ, ਮੇਰਾ ਮੈਚ ਲੱਗਿਆ ਪਿਆ ਸੀਗਾ।
ਤੇਰੇ ਪਿਓ ਦਾ ਤੇਲ ਮੁੱਕ ਗਿਆ, ਤੈਨੂੰ ਮੋਬਾਈਲ ਦੀ ਪਈ ਆ, ਉਧਰੋਂ ਕਿਸ਼ਤ ਵਾਲਿਆਂ ਨੇ ਜੱਬ ਛੇੜ ਰੱਖਿਆ। ਇੱਕ ਤਾਂ ਤੂੰ ਨਹੀਂ ਮੁੜਦਾ ਛੇਤੀ। ਮੋਬਾਈਲ ਦੀ ਪਈ ਆ, ਘਰੇ ਚੱਲ ਮੈਂ ਤੈਨੂੰ ਮੋਬਾਈਲ ਦੇ ਦੂੰ ਮੈਂ।
ਉਹ ਕੋਈ ਨਹੀਂ ਯਾਰ, ਮੈਨੂੰ ਤਾਂ ਹੁਣੀ ਦੇ ਯਾਰ, ਮੈਂ ਤਾਂ ਗੇਮ ਖੇਡਣੀ ਆ ਗਈ, ਮੇਰਾ ਮੈਚ ਲੱਗਿਆ ਪਿਆ ਹੈਗਾ।
ਤੂੰ ਖੜੀ ਤਾਂ ਨਹੀਂ ਓਏ।
ਖੜ ਜਾ ਤੂੰ ਦੱਸ, ਤੈਨੂੰ ਕਿਹਾ ਮੈਂ ਉਧਰੋਂ ਇਹਨੇ ਤਪਾ ਰੱਖਿਆ, ਇਹ ਤੇਲ ਮੁੱਕ ਗਿਆ, ਸਾਰੇ ਪਾਸੇ ਮਨਹੂਸ ਬਣਾ ਰੱਖਿਆ ਸਾਨੂੰ ਤਾਂ।
ਉਹ ਮੈਂ ਓਏ ਓਏ ਨਹੀਂ ਯਾਰ, ਮੈਂ ਤਾਂ ਬਈ ਦੇ ਦੇ, ਦੇ ਦੇ ਫੋਨ ਬਈ ਯਾਰ।
ਇੱਕ ਤਾਂ ਤੂੰ ਜੱਬ ਛੇੜ ਰੱਖਿਆ ਯਾਰ। ਉਹ ਖੜ ਜਾ ਯਾਰ, ਕਹਿੰਦਾ ਘਰੇ ਤਾਂ ਪਹੁੰਚ ਜਾਂਦੇ, ਘਰ ਦੇ ਕੋਲੇ ਤਾਂ ਆ ਗਏ।
ਕਿਵੇਂ ਆ ਸਤਨਾਮ?
ਉਹ ਵਧੀਆ ਯਾਰ, ਹੋਰ ਤੂੰ ਦੱਸ ਯਾਰ।
ਬਈ ਫੋਨ ਦੇ ਦੇ ਯਾਰ।
ਚਾ
ਉਹ ਖੜ ਜਾਣਾ ਓਏ ਤੂੰ।
ਉਹ ਯਾਰ ਦੇਖੀ ਬਾਈ, ਮੇਰਾ ਫੋਨ ਨਹੀਂ ਦਿੰਦਾ
ਇਹਨੂੰ ਕਿਵੇਂ ਰੋੜੀ ਹੋਈ ਜਾਂਦਾ ਓਏ?
ਉਹ ਤੇਲ ਮੁੱਕ ਗਿਆ ਯਾਰ, ਕਿਸ਼ਤ ਵਾਲਿਆਂ ਦਾ ਫੋਨ ਆਈ ਜਾਂਦਾ, ਕਿਸ਼ਤ ਭਰਨੀ ਆ।
ਯਾਰ।
ਉਧਰੋਂ ਇਹਨੇ ਤਪਾ ਰੱਖਿਆ, ਇਹ ਮਾਂ ਦੇ ਪੁੱਤ ਨੂੰ ਮੈਂ ਪੈਸੇ ਲੈਣ ਭੇਜਿਆ।
ਓਏ ਇਹਨੂੰ ਤੂੰ ਨਾਲ ਕਿਤੇ ਰਾਹ ਆਉਣਾ, ਗੇਮ ਦਾ ਬਾਅਦ ਅੱਜ ਕੱਲ ਇਹਨੂੰ ਰਹਿਣਾ ਹਟ ਜਾਣਾ।
ਉਹ ਬਾਹਲੀ ਵੱਡੀ ਗਲਤੀ ਹੋ ਗਈ ਇਹਨੂੰ ਫੋਨ ਦਵਾ ਕੇ।
ਉਹ ਮੈਂ ਤੈਨੂੰ ਦੱਸੀ ਤਾਂ ਜਾਣਾ, ਇਹ ਤਾਂ ਜਦੋਂ ਦੇਖ ਲਓ ਮਾਂ ਦੇ ਪੁੱਤ ਨੂੰ ਫੋਨ 'ਚ ਹੀ ਵੜਨਾ ਦਾ, ਫੋਨ 'ਚ ਹੀ ਵੜਨਾ, ਇਹਦਾ ਰਹਿਣਾ ਛੱਡ ਯਾਰ ਤੂੰ।
ਸਾਲੇ ਮੈਂ ਗਿਆ ਸੀ ਇਹਨੂੰ ਭਾਬੀ ਘਰੇ ਮੈਂ ਪੈਸੇ ਲੈਣ ਭੇਜਿਆ।
ਉਹ ਬੇਕਾਰ ਬੰਦਾ ਇਹ।
ਗੱਲ ਤਾਂ ਸੁਣ ਮੇਰੀ, ਭਾਬੀ ਘਰੇ ਪੈਸੇ ਲੈਣ ਭੇਜਿਆ, ਬੈਠਾ ਰਾਹ 'ਚ ਗੇਮ ਖੇਡੀ ਜਾਵੇ, ਮੈਨੂੰ ਕਿਸ਼ਤਾਂ ਵਾਲੇ ਦੇ ਫੋਨ ਆਈ ਜਾਂਦੇ ਆ।
ਹਾਂ, ਇੱਕ ਦਿਨ ਮੈਂ ਭੇਜ ਦੁੱਧ ਲੈਣਾ, ਉੱਥੇ ਬੈਠਾ ਗੇਮ ਖੇਡੀ ਜਾ, ਮੈਂ ਦੁੱਧ ਨੂੰ ਡਿੱਕੀ ਜਾਵਾਂ।
ਇਹੀ ਤਾਂ ਇਹਦੀ ਬੜੀ ਵੱਡੀ ਗਲਤੀ ਹੋ ਗਈ, ਫੋਨ ਦਵਾਤਾ ਇਹਨੂੰ। ਚੱਲ ਚੰਗਾ ਯਾਰ, ਚੰਗਾ ਯਾਰ।
ਉਹ ਚੱਲ ਠੀਕ ਆ, ਚੰਗਾ ਯਾਰ।
ਆਹ ਦੇਖ ਲੈ ਕੀ ਕਹਿੰਦਾ ਤੇਰੇ ਬਾਰੇ।
ਬਈ ਦੇ ਦੇ। ਕੋਈ ਨਾ ਬਈ ਯਾਰ, ਫੋਨ ਦੇ ਦੇ।
ਕੋਈ ਇੱਜ਼ਤ ਕਰਦਾ ਤੇਰੀ ਫੋਨ ਦਵਾ ਕੇ? ਪਹਿਲਾਂ ਤੂੰ ਕਿੰਨਾ ਪੜਦਾ ਹੁੰਦਾ ਸੀ, ਕੀ ਰਹਿ ਗਿਆ ਹੁਣ ਮਗਰ ਤੇਰੇ?
ਉਹ ਕੋਈ ਉਹ ਕੋਈ ਨਾ ਬਈ ਯਾਰ, ਮੋਬਾਈਲ ਤਾਂ ਦੇ ਦੇ।
ਲੈ, ਘਰ ਵੀ ਆ ਗਿਆ ਹੁਣ। ਉਹ ਖੜ ਜਾ ਹੁਣ, ਮੋਟਰਸਾਈਕਲ ਦਾ ਖੜਾ ਲੈਣ ਦੇ, ਤੇਰੇ ਮੋਬਾਈਲ ਨੇ ਪੱਟ ਲਿਆ ਤੈਨੂੰ ਤਾਂ ਯਾਰ। ਲੈ ਫੜ ਤੇਰਾ ਮੋਬਾਈਲ।
ਲੈ ਫੜਾ।
ਹੋਰ ਯਾਰ ਖੜ ਜਾ, ਤੇਰੇ ਬਾਰੇ ਮੰਮੀ ਨੂੰ ਦੱਸਾਂ। ਆ ਜਾ
ਬਸ ਕੱਟ ਦੇ।
ਆਇਆ। ਸਾਰਾ ਦਿਨ ਗੇਮ 'ਚ ਲੱਗਾ ਰਹਿੰਦਾ, ਤੇਰੀ ਗੇਮ ਨੇ ਤੇਰੇ ਮੋਬਾਈਲ ਨੇ ਪੱਟ ਲਾ ਦਿੱਤਾ ਬਸ। ਖੜ ਜਾ, ਮੰਮੀ ਨੂੰ ਦੱਸਦਾ ਤੇਰੇ ਬਾਰੇ।
ਕੋਈ ਨਾ
ਮੰਮੀ, ਆਹ ਦੇਖ ਲਓ ਤੁਹਾਡਾ ਮੁੰਡਾ, ਇਹਨੂੰ ਕਿਸ਼ਤ ਵਾਸਤੇ ਪੈਸੇ ਲੈਣ ਭੇਜਿਆ ਸੀ ਮੈਂ ਭਾਬੀ ਘਰੇ, ਉੱਥੇ ਦੋ ਘੰਟੇ ਹੋ ਗਏ ਮੁੜਿਆ ਨਹੀਂ, ਰਾਹ 'ਚ ਬੈਠਾ ਗੇਮ ਖੇਡੀ ਜਾਂਦਾ ਸੀਗਾ।
ਹਾਂ ਪੁੱਤ। ਹੂੰ। ਪੁੱਤ, ਤੈਨੂੰ ਕਦੋਂ ਦੇ ਫੋਨ ਲਾਈ ਜਾਂਦੇ, ਤੈਨੂੰ ਪਤਾ ਨੀ ਲੱਗਦਾ ਹੈਗਾ?
ਉਹ ਮੰਮੀ ਗੇਮ ਉਹ ਗੇਮ ਖੇਡੀ ਜਾਂਦਾ ਸੀ, ਪਤਾ ਨਹੀਂ ਲੱਗਾ ਯਾਰ, ਮੈਂ ਤਾਂ ਗੇਮ ਖੇਡਣੀ ਸੀਗੀ।
ਫੋਨ ਕਿਉਂ ਨਹੀਂ ਚੱਕਦਾ?
ਆ ਤੁਹਾਨੂੰ ਕਿਹਾ ਸੀ ਨਾ ਮੈਂ ਫੋਨ ਦਵਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ ਤੁਸੀਂ।
ਉਹ ਯਾਰ ਕੋਈ ਨਾ ਮਾਂ
ਗੱਲ ਕਿਉਂ ਨਹੀਂ ਸੁਣਦਾ ਤੂੰ ਪਹਿਲਾਂ ਇਹਦਾ?
ਕਿਉਂ ਪੁੱਤ, ਲੜਦੇ ਕਾਹਤੋਂ ਆ ਗਏ? ਕਾਹਦੇ ਵਾਸਤੇ?
ਮਾਂ ਦੇਖੀ ਮਾਰਦਾ।
ਨਾ ਪੁੱਤ, ਲੜਿਆ ਨਾ ਕਰੋ ਤੁਸੀਂ।
ਫਿਰ ਇਹਨੂੰ ਮੰਮੀ ਸਮਝਾਉਣਾ ਯਾਰ, ਕਹਿੰਦਾ ਫੋਨ 'ਚ ਇੰਨਾ ਵੀ ਕੀ ਲੱਗਣਾ।
ਨਾ ਪੁੱਤ, ਤੇਰਾ ਛੋਟਾ ਭਾਈ ਹੈਗਾ, ਇੰਨੀ ਨਾ ਲੜਿਆ ਕਰੋ ਤੁਸੀਂ।
ਮੈਂ ਤਾਂ ਚੰਗਾ ਫਿਰ ਮੈਂ ਤਾਂ ਗਰਾਊਂਡ 'ਚ ਜਾਂਦਾ, ਮੈਨੂੰ ਨਹੀਂ ਪਤਾ ਇਹ, ਫਿਰ ਮੈਂ ਤਾਂ ਜਾਣਾ
ਜਾ ਵਗ ਜਾ ਤੂੰ ਗਰਾਊਂਡ 'ਚ ਹੀ ਵਗ ਜਾ।
ਗੇਮ ਨਾ ਖੇਡੀ ਉੱਥੇ ਜਾ ਕੇ, ਭੱਜ ਭੁੱਜ ਲਈ।
ਗਰਾਊਂਡ 'ਚ, ਮੈਂ ਤਾਂ ਗੇਮ ਖੇਡੂ। ਚੱਲ ਯਾਰ ਚੱਲਦੇ ਆਂਗੇ। ਖੜ ਜਾ, ਫੋਨ ਲਾ ਲਾ ਸੰਜੂ ਨੂੰ ਗੇਮ ਕੱਟ ਕੇ। ਹੈਲੋ ਸੰਜੂ। ਓਏ ਹਾਂ ਸਾਡਲਾ ਯਾਰ, ਮੈਂ ਨਾ ਗੇਮ ਕੱਟਤੀ, ਮੈਂ ਯਾਰ ਗਰਾਊਂਡ 'ਚ ਆ ਕੇ ਗੇਮ ਖੇਡਦਾ, ਆਡਲਾ ਸਾਰਾ ਦਿਨ ਲੜੀ ਜਾਂਦਾ ਰਹਿੰਦਾ ਯਾਰ, ਤੈਨੂੰ ਪਤਾ ਤਾਂ ਹੈਗਾ ਸੜੇ ਦਾ ਕਹੇ ਜਾ ਉਹ, ਇੱਕ ਦਿਨ ਲਾਪੜੇ ਖਾਊਗਾ ਮੇਰੇ ਤੋਂ। ਹਾਂ ਹਾਂ ਕੋਈ ਨਾ ਕੋਈ ਨਾ, ਆਪਾਂ ਗਰਾਊਂਡ 'ਚ, ਬਸ ਮੈਂ ਆ ਗਿਆ ਗਰਾਊਂਡ 'ਚ ਬੈਠ ਕੇ ਗੇਮ ਖੇਡਦੇ ਆਂਗੇ, ਰਨਿੰਗ ਰੂਨਿੰਗ ਆਪਦੇ ਕਿਹੜਾ ਲਾਊ ਪੇਟ ਰਨਿੰਗ ਰੂਨਿੰਗ। ਚੰਗਾ ਆ ਗਿਆ ਮੈਂ। ਹਾਂਜੀ ਬਾਈ, ਕਿੱਦਾਂ ਦੀ ਲੱਗੀ ਸਾਡੀ ਵੀਡੀਓ ਇਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹੋ ਜੀ ਵੀਡੀਓ ਹੋਰ ਆਉਣ ਲਈ ਹਨਾ ਸਾਡੇ ਚੈਨਲ jawaharke wala x official ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ। ਮਿਲਦਾ ਕਿਸੇ ਨੈਕਸਟ ਵੀਡੀਓ ਦੇ ਵਿੱਚ।